ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਰਾਜਸਥਾਨ ਦੇ ਸ਼ਹਿਰ ਕੋਟਾ ਦੀ ਸਟੋਰੀ ਹੈ। ਕੋਟਾ ਦੇ ਵਿੱਚ ਵਾਪਰੀ ਇੱਕ ਘਟਨਾ ਜਿਸ ਦੇ ਕਰਕੇ ਪੂਰੇ ਕੋਟਾ ਸ਼ਹਿਰ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਹੋਏ ਸੀਗੇ, ਉਹ ਸਟੋਰੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਕੋਟਾ ਜਿਹੜੇ ਲੋਕ ਨਹੀਂ ਜਾਣਦੇ, ਕੋਟਾ ਦੇ ਵਿੱਚ ਕਾਫੀ ਜ਼ਿਆਦਾ ਇੰਸਟੀਟਿਊਟਸ ਨੇ ਉਹ ਜਿਹੜੇ ਇੰਜੀਨੀਅਰਿੰਗ ਕਾਲਜਸ ਵੱਡੇ ਵੱਡੇ ਜਾਂ ਫਿਰ IIT ਦੇ ਵਿੱਚ ਐਂਟਰੈਂਸ ਐਗਜ਼ਾਮ ਹੁੰਦਾ ਜੋ, ਉਹਨਾਂ ਦੀ ਤਿਆਰੀ ਉਹਨਾਂ ਇੰਸਟੀਟਿਊਟਸ ਦੇ ਵਿੱਚ ਕਰਾਈ ਜਾਂਦੀ ਹੈ। ਹੁਣ ਕੋਟਾ ਦੇ ਵਿੱਚ ਇੰਨੇ ਜ਼ਿਆਦਾ ਇੰਸਟੀਟਿਊਟਸ ਨੇ, ਤੁਹਾਨੂੰ ਹਰੇਕ ਗਲੀ ਮੁਹੱਲੇ ਦੇ ਵਿੱਚ ਇੱਕ ਇੰਸਟੀਟਿਊਟ ਮਿਲ ਹੀ ਜਾਊਗਾ। ਜੇ ਕਿਸੇ ਗਲੀ ਦੇ ਵਿੱਚ ਇੰਸਟੀਟਿਊਟ ਨਹੀਂ ਤਾਂ ਤੁਹਾਨੂੰ ਇੱਕ ਟਿਊਸ਼ਨ ਟੀਚਰ ਤਾਂ ਮਿਲ ਹੀ ਜਾਣਾ। ਅੱਜ ਦੀ ਇਹ ਜਿਹੜੀ ਸਟੋਰੀ ਹੈ ਉਹ ਇੱਕ ਅਜਿਹੇ ਟਿਊਸ਼ਨ ਟੀਚਰ ਦੇ ਵੱਲੋਂ ਕਤਲ ਕੀਤੀ ਆਪਣੀ 15 ਸਾਲ ਦੀ ਸਟੂਡੈਂਟ ਦੀ ਸਟੋਰੀ ਹੈ। ਇੱਕ ਸਟੂਡੈਂਟ ਨੂੰ ਇੱਕ ਟਿਊਸ਼ਨ ਟੀਚਰ ਕਿੱਦਾਂ ਮਾਰਦਾ, ਕਿਵੇਂ ਉਹ ਪਲਾਨ ਬਣਾਉਂਦਾ, ਮਾਰਨ ਤੋਂ ਬਾਅਦ ਉਹ ਪੁਲਿਸ ਤੋਂ ਬਚਣ ਦੇ ਲਈ ਕੀ ਕੁਝ ਕਰਦਾ, ਕਿਵੇਂ ਉਹ ਇੱਕ ਔਰਤ ਦਾ ਭੇਸ਼ ਬਦਲ ਕੇ ਰਹਿੰਦਾ ਤੇ ਐਂਡ ਦੇ ਵਿੱਚ ਕਿਵੇਂ ਉਹ ਫੜਿਆ ਜਾਂਦਾ, ਇਹ ਸਾਰੀ ਸਟੋਰੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਵੀਡੀਓਜ਼ ਨੂੰ ਦੇਖ ਰਹੇ ਹੋ, ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਕਮੈਂਟ ਕਰ ਕਰਕੇ ਆਪਣੇ ਸੁਝਾਅ ਦਿੰਦੇ ਹੋ ਜਾਂ ਕਮੈਂਟ ਕਰਕੇ ਸਾਨੂੰ ਹੱਲਾਸ਼ੇਰੀ ਦਿੰਦੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜੇ ਅੱਜ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ ਤਾਂ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਇਸੇ ਹੀ ਤਰ੍ਹਾਂ ਅਸੀਂ ਹੋਰ ਵਧੀਆ ਵਧੀਆ ਕੰਟੈਂਟ, ਵਧੀਆ ਵੀਡੀਓ, ਸਾਫ਼ ਸੁਥਰਾ ਕੰਟੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਵੀਡੀਓ ਦੀ ਸ਼ੁਰੂਆਤ ਹੁੰਦੀ ਹੈ 13 ਫਰਵਰੀ 2022 ਨੂੰ। ਰਾਜਸਥਾਨ ਦੇ ਕੋਟਾ ਦੇ ਵਿੱਚ ਇੱਕ ਗੌਰਵ ਜੈਨ ਨਾਮ ਦਾ ਟਿਊਸ਼ਨ ਟੀਚਰ ਸੀ, ਜਿਸ ਦੇ ਕੋਲ ਕਾਫੀ ਬੱਚੇ ਟਿਊਸ਼ਨ ਪੜ੍ਹਨ ਦੇ ਲਈ ਆਉਂਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਲੜਕੀ ਸੀ ਜਿਸ ਦੀ ਉਮਰ ਸੀ 15 ਸਾਲ। ਉਹ ਵੀ ਗੌਰਵ ਜੈਨ ਦੇ ਕੋਲੇ ਅਕਸਰ ਟਿਊਸ਼ਨ ਪੜ੍ਹਨ ਦੇ ਲਈ ਆਇਆ ਕਰਦੀ ਸੀ, ਪਰ ਇਹ ਜਿਹੜਾ ਗੌਰਵ ਜੈਨ ਸੀ ਉਸ ਲੜਕੀ ਦੇ ਉੱਤੇ ਗਲਤ ਨਿਗਾਹ ਰੱਖਦਾ ਸੀ। ਇਹ ਉਸ ਲੜਕੀ ਨੂੰ ਪਿਆਰ ਕਰਦਾ ਸੀ ਤੇ ਇਹ ਗੱਲ ਉਹਨੇ 2-3 ਵਾਰ ਉਸ ਲੜਕੀ ਨੂੰ ਕਹੀ ਵੀ ਸੀ, ਪਰ ਉਹ ਲੜਕੀ ਸੀ ਬੜੀ ਸੂਝਵਾਨ ਸਿਆਣੀ ਲੜਕੀ ਸੀ। ਉਹ ਇਸ ਗੌਰਵ ਜੈਨ ਨੂੰ 2-3 ਵਾਰ ਵਰਜਦੀ ਹੈ ਕਿ ਆਪਣਾ ਜਿਹੜਾ ਰਿਸ਼ਤਾ ਆ ਉਹ ਟਿਊਸ਼ਨ ਟੀਚਰ ਤੇ ਇੱਕ ਸਟੂਡੈਂਟ ਦਾ ਆ, ਤੁਸੀਂ ਇਹ ਰਿਸ਼ਤਾ ਨਾ ਖਰਾਬ ਕਰੋ, ਮੈਂ ਤੁਹਾਡੇ ਕੋਲ ਪੜ੍ਹਨ ਆਉਂਦੀ ਹਾਂ, ਤੁਸੀਂ ਮੈਨੂੰ ਪੜ੍ਹਾਓ ਸਿਰਫ। ਤੇ ਇਸ ਦੇ ਹੀ ਚੱਲਦਿਆਂ ਇੱਕ ਦਿਨ ਇਹ ਪਲਾਨ ਕਰਦਾ ਕਿ ਮੈਂ ਇਹ ਦੁਬਾਰਾ ਤੋਂ ਜਿਹੜੀ ਉਹ ਕੁੜੀ ਹੈ ਉਹਨੂੰ ਪ੍ਰਪੋਜ਼ ਕਰੂੰਗਾ। ਹੁਣ ਇਹ ਦਿਨ ਚੂਜ਼ ਕਰਦਾ 14 ਫਰਵਰੀ ਦਾ, 14 ਫਰਵਰੀ ਵੈਲੈਂਟਾਈਨ ਦਾ ਦਿਨ।
ਪਰ ਇਹ ਜਿਹੜੀ ਘਟਨਾ ਉਸ ਤੋਂ ਪਹਿਲਾਂ ਹੀ ਹੋ ਜਾਂਦੀ ਹੈ। ਹੁਣ 13 ਫਰਵਰੀ ਨੂੰ ਜਿਹੜੀ ਉਹ ਲੜਕੀ ਹੈ, ਉਹ ਟਿਊਸ਼ਨ ਤੋਂ ਛੁੱਟੀ ਕਰ ਲੈਂਦੀ ਹੈ। ਉਹਨਾਂ ਨੇ ਕਿਤੇ ਵਿਆਹ ਜਾਣਾ ਹੁੰਦਾ ਆਪਣੇ ਪਰਿਵਾਰ ਦੇ ਨਾਲ, ਇਸ ਲਈ ਉਹ ਟਿਊਸ਼ਨ ਨਹੀਂ ਆਉਂਦੀ। ਪਰ ਜਿਹੜਾ ਗੌਰਵ ਜੈਨ ਆ, ਉਸ ਲੜਕੀ ਦੇ ਬਾਪ ਨੂੰ ਫੋਨ ਕਰਕੇ ਕਹਿੰਦਾ ਕਿ ਤੁਹਾਡੀ ਲੜਕੀ ਦੀ ਜਿਹੜੀ ਪੜ੍ਹਾਈ ਆ ਉਹ ਖਰਾਬ ਹੋ ਜੂਗੀ, ਤੁਸੀਂ ਇਹਨੂੰ ਟਿਊਸ਼ਨ ਜ਼ਰੂਰ ਭੇਜੋ। ਤਾਂ ਹੁਣ ਲੜਕੀ ਦਾ ਬਾਪ, ਮਾਂ-ਬਾਪ ਜਿਹੜੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਉਹਨੂੰ ਟਿਊਸ਼ਨ ਰੱਖੀ ਬੈਠੇ ਆ, ਉਹ ਸੋਚਦੇ ਆ ਕਿ ਇਹਦੀ ਪੜ੍ਹਾਈ ਨਾ ਖਰਾਬ ਹੋਵੇ, ਉਹ ਆਪਣੀ ਬੇਟੀ ਨੂੰ ਟਿਊਸ਼ਨ ਭੇਜ ਦਿੰਦੇ ਆ। ਹੁਣ ਉਹ ਜਿਹੜੀ ਲੜਕੀ ਆ ਟਿਊਸ਼ਨ ਚਲੀ ਜਾਂਦੀ ਹੈ। ਜਦੋਂ ਟਿਊਸ਼ਨ ਜਾਂਦੀ ਹੈ ਤਾਂ ਅਕਸਰ ਹੀ ਉਹ 11, 11:30 ਵਜੇ ਨੂੰ ਘਰ ਵਾਪਸ ਆ ਜਾਂਦੀ ਸੀ, ਪਰ ਅੱਜ 12 ਵੱਜ ਜਾਂਦੇ ਆ, ਲੜਕੀ ਘਰ ਵਾਪਸ ਨਹੀਂ ਆਉਂਦੀ। ਤਾਂ ਇਹ ਦੇਖਦੇ ਹੋਏ ਜਿਹੜਾ ਲੜਕੀ ਦਾ ਬਾਪ ਹੈ, ਉਹ ਗੌਰਵ ਜੈਨ ਨੂੰ ਫੋਨ ਕਰਦਾ। ਉਹ ਫੋਨ ਕਰਕੇ ਪੁੱਛਦਾ ਕਿ ਜਿਹੜੀ ਮੇਰੀ ਲੜਕੀ ਆ ਉਹ ਘਰ ਕਿਉਂ ਨਹੀਂ ਆਈ? ਤਾਂ ਉਹ ਦੱਸਦਾ ਕਿ ਅੱਜ ਜਿਹੜਾ ਸਿਲੇਬਸ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਇਸ ਕਰਕੇ ਸਾਰੇ ਬੱਚੇ ਮੇਰੇ ਕੋਲ ਹੀ ਨੇ ਤੇ ਮੈਂ ਥੋੜ੍ਹੇ ਟਾਈਮ ਤੱਕ 1 ਵਜੇ ਤੋਂ ਬਾਅਦ ਇਹਨੂੰ ਘਰ ਭੇਜ ਦੂੰਗਾ। ਹੁਣ ਮਾਪਿਆਂ ਨੂੰ ਲੱਗਦਾ ਠੀਕ ਹੈ ਕਿ ਉਹ ਟਿਊਸ਼ਨ 'ਤੇ ਬੇਟੀ ਪੜ੍ਹ ਰਹੀ ਹੈ ਤਾਂ ਕੋਈ ਵੱਡੀ ਗੱਲ ਨਹੀਂ। ਤਾਂ ਫਿਰ ਹੁਣ 1 ਵੱਜਦਾ, 1 ਤੋਂ ਬਾਅਦ 1:30 ਵੱਜ ਜਾਂਦਾ। ਹੁਣ ਦੁਬਾਰਾ ਫਿਰ ਉਸਦਾ ਬਾਪ ਜਦੋਂ ਲੜਕੀ ਘਰ ਵਾਪਸ ਨਹੀਂ ਆਉਂਦੀ, ਫਿਰ ਗੌਰਵ ਜੈਨ ਨੂੰ ਫੋਨ ਕਰਦਾ। ਗੌਰਵ ਹੁਣ ਇਸ ਵਾਰ ਫੋਨ ਨਹੀਂ ਚੱਕਦਾ। ਉਹ ਦੋ ਤਿੰਨ ਵਾਰ ਟਰਾਈ ਕਰਦਾ ਤਾਂ ਗੌਰਵ ਜਦੋਂ ਫੋਨ ਨਹੀਂ ਚੱਕਦਾ ਤੇ ਫਿਰ ਜਿਹੜਾ ਉਹ ਲੜਕੀ ਦਾ ਬਾਪ ਆ, ਖੁਦ ਉਹਦੇ ਟਿਊਸ਼ਨ ਦੇ ਜਿੱਥੇ ਉਹ ਟਿਊਸ਼ਨ ਲਾ ਰਿਹਾ ਹੁੰਦਾ, ਉਸਦੇ ਘਰ ਦੇ ਵਿੱਚ ਪਹੁੰਚਦਾ। ਜਦੋਂ ਘਰ ਜਾ ਕੇ ਦੇਖਦਾ, ਬਾਹਰ ਤਾਲਾ ਲੱਗਿਆ ਹੁੰਦਾ। ਤਾਲਾ ਤਾਂ ਉਹ ਦੇਖ ਲੈਂਦਾ ਤਾਂ, ਪਰ ਉਹਨੂੰ ਬਾਹਰ ਉਹਦੀ ਲੜਕੀ ਦੀਆਂ ਚੱਪਲਾਂ ਵੀ ਦਿਖਦੀਆਂ ਨੇ। ਘਰ ਦੇ ਬਾਹਰ ਉਹਦੀ ਬੇਟੀ ਦੀਆਂ ਚੱਪਲਾਂ ਪਈਆਂ ਹੁੰਦੀਆਂ। ਤਾਂ ਇਹ ਦੇਖ ਕੇ ਉਹ ਗੌਰਵ ਦੇ ਮਾਪਿਆਂ ਕੋਲ ਜਾਂਦਾ। ਉਹਦੇ ਜਿਹੜੇ ਮਾਂ-ਬਾਪ ਨੇ, ਉਹਨਾਂ ਦਾ ਘਰ ਨੇੜੇ ਹੀ ਹੁੰਦਾ। ਗੌਰਵ ਇੱਕ ਅਲੱਗ ਜਗ੍ਹਾ 'ਤੇ ਟਿਊਸ਼ਨ ਪੜ੍ਹਾਉਂਦਾ ਹੁੰਦਾ। ਤਾਂ ਜਿਹੜਾ ਉਹ ਲੜਕੀ ਦਾ ਬਾਪ ਹੁੰਦਾ, ਫਿਰ ਮਾਂ-ਬਾਪ ਕੋਲ ਜਾਂਦਾ। ਉੱਥੇ ਉਹਦੀ ਮਾਂ ਮਿਲਦੀ ਆ ਗੌਰਵ ਦੀ ਉਹਨੂੰ। ਉਹ ਉਸਦੀ ਮਾਂ ਨੂੰ ਪੁੱਛਦਾ ਕਿ ਗੌਰਵ ਕਿੱਥੇ ਆ? ਤਾਂ ਉਹ ਕਹਿੰਦੇ ਟਿਊਸ਼ਨ 'ਤੇ ਹੋਊਗਾ। ਤਾਂ ਉਹ ਦੱਸਦਾ ਕਿ ਉੱਥੇ ਹੈ ਨਹੀਂ, ਉੱਥੇ ਜਿਹੜਾ ਲੌਕ ਲੱਗਿਆ ਹੋਇਆ, ਪਰ ਮੇਰੀ ਬੇਟੀ ਦੀਆਂ ਚੱਪਲਾਂ ਉੱਥੇ ਪਈਆਂ ਨੇ, ਮੇਰੀ ਬੇਟੀ ਵੀ ਘਰ ਨਹੀਂ ਵਾਪਸ ਆਈ। ਤਾਂ ਫਿਰ ਜਿਹੜੀ ਗੌਰਵ ਦੀ ਮਾਂ ਆ, ਉਹ ਉਸਦੇ ਬਾਪ ਨਾਲ ਜਾਂਦੀ ਹੈ ਕੁੜੀ ਦੇ ਨਾਲ ਕਿ ਚਲੋ ਮੈਂ ਚੱਲਦੀ ਹਾਂ, ਮੇਰੇ ਕੋਲ ਇੱਕ ਚਾਬੀ ਹੋਰ ਹੈਗੀ ਹੈ, ਆਪਾਂ ਉਹਦੇ ਨਾਲ ਲੌਕ ਖੋਲ੍ਹ ਲਾਂਗੇ। ਹੁਣ ਉੱਥੇ ਜਾਂਦੇ ਆ, ਜਾ ਕੇ ਜਦੋਂ ਲੌਕ ਖੋਲ੍ਹ ਕੇ ਅੰਦਰ ਵੜਦੇ ਆ, ਜਿਹੜਾ ਅੱਗੇ ਉਹ ਸੀਨ ਦੇਖਦੇ ਆ, ਜੋ ਅੰਦਰ ਵੜਦੇ ਦੇਖਦੇ ਆ, ਤਾਂ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ। ਉਹਨਾਂ ਦੀ ਜਿਹੜੀ ਲੜਕੀ ਹੈ, ਉਹਦੇ ਹੱਥ ਪੈਰ ਬੰਨੇ ਹੁੰਦੇ ਆ ਤੇ ਉਹ ਇੱਕ ਛੱਤ ਦੇ ਨਾਲ ਰੱਸੇ ਦੇ ਨਾਲ ਲਮਕ ਰਹੀ ਹੁੰਦੀ ਹੈ, ਉਹਨੂੰ ਗਲ ਫਾਹਾ ਦਿੱਤਾ ਹੋਇਆ ਹੁੰਦਾ। ਪਹਿਲਾਂ ਪਹਿਲਾਂ ਤਾਂ ਉਹ ਸੋਚਦੇ ਨੇ ਕਿ ਸ਼ਾਇਦ ਉਹਨਾਂ ਦੀ ਬੇਟੀ ਨੇ ਖੁਦਕੁਸ਼ੀ ਕਰ ਲਈ, ਪਰ ਜਦੋਂ ਦੇਖਦੇ ਨੇ ਕਿ ਹੱਥ ਪੈਰ ਬੰਨੇ ਹੋਏ ਆ, ਤਾਂ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੇਰੀ ਬੇਟੀ ਦਾ ਕਤਲ ਹੋਇਆ। ਤਾਂ ਇਹ ਦੇਖ ਕੇ ਉਹ ਜਦੋਂ ਰੌਲਾ ਪਾਉਂਦੇ ਆ, ਗਾਹ ਪੈਂਦਾ, ਉੱਥੇ ਲੋਕ ਇਕੱਠੇ ਹੋ ਜਾਂਦੇ ਆ। ਲੋਕ ਇਕੱਠੇ ਹੁੰਦੇ ਆ ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਪੁਲਿਸ ਨੂੰ ਫੋਨ ਕਰ ਦਿੰਦਾ। ਹੁਣ ਮੌਕੇ 'ਤੇ ਪੁਲਿਸ ਪਹੁੰਚਦੀ ਆ। ਪੁਲਿਸ ਆ ਕੇ ਜਦੋਂ ਦੇਖਦੀ ਆ ਇੱਕ ਲੜਕੀ ਦੀ ਲਾਸ਼ ਜੋ ਕਿ ਛੱਤ ਦੇ ਨਾਲ ਲਮਕ ਰਹੀ ਹੁੰਦੀ ਹੈ, ਉਹਨੂੰ ਉਤਾਰਿਆ ਜਾਂਦਾ, ਉਤਾਰ ਕੇ ਹਸਪੀਟਲ ਲੈ ਕੇ ਜਾਇਆ ਜਾਂਦਾ। ਹਸਪੀਟਲ ਜਾ ਕੇ ਜਦੋਂ ਡਾਕਟਰ ਚੈੱਕਅਪ ਕਰਦੇ ਆ ਤਾਂ ਡਾਕਟਰ ਦੱਸਦੇ ਆ ਕਿ ਇਹਦੀ ਡੈਥ ਹੋ ਚੁੱਕੀ ਹੈ।
ਹੁਣ ਜਿਹੜੀ ਲੜਕੀ ਦੀ ਲਾਸ਼ ਹੈ, ਉਹ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਜਾਂਦੀ ਹੈ ਤੇ ਹੁਣ ਗੌਰਵ ਨੂੰ ਲੱਭਿਆ ਜਾਂਦਾ। ਜਦੋਂ ਪਤਾ ਲੱਗਦਾ, ਪਹਿਲੇ ਜਿਹੜੇ ਬਿਆਨ ਉਹ ਲੜਕੀ ਦੇ ਮਾਂ-ਬਾਪ ਦਿੰਦੇ ਆ ਪੁਲਿਸ ਨੂੰ, ਉਸ ਤੋਂ ਪਤਾ ਲੱਗਦਾ ਕਿ ਲੜਕੀ ਟਿਊਸ਼ਨ ਆਈ ਸੀ ਤੇ ਟਿਊਸ਼ਨ ਤੋਂ ਬਾਅਦ ਇੱਦਾਂ ਇੱਦਾਂ ਕਰਕੇ ਗੌਰਵ ਨੇ 1 ਵਜੇ ਆਉਣ ਦੀ ਗੱਲ ਕਹੀ ਸੀ, ਪਰ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਲੜਕੀ ਮਰੀ ਹੋਈ ਮਿਲੀ ਹੈ ਤੇ ਗੌਰਵ ਇੱਥੋਂ ਗਾਇਬ ਹੈ। ਹੁਣ ਪੁਲਿਸ ਗੌਰਵ ਨੂੰ ਲੱਭਣਾ ਸਟਾਰਟ ਕਰਦੀ ਹੈ। ਹੁਣ ਜੋ ਵੀ ਸਟੋਰੀ ਹੈ, ਸਾਰੀ ਗੌਰਵ ਨੂੰ ਪਤਾ ਹੁੰਦੀ ਹੈ ਕਿ ਕੀ ਹੋਇਆ ਇੰਸਟੀਚਿਊਟ ਦੇ ਵਿੱਚ ਜਾਂ ਉਸ ਟਿਊਸ਼ਨ ਸੈਂਟਰ ਦੇ ਵਿੱਚ, ਤਾਂ ਉਸ ਦੀ ਭਾਲ ਜਾਰੀ ਕੀਤੀ ਜਾਂਦੀ ਹੈ। ਹੁਣ ਜਦੋਂ ਗੌਰਵ ਦੀ ਭਾਲ ਕੀਤੀ ਜਾਂਦੀ ਹੈ ਤਾਂ ਗੌਰਵ ਕਿਤੇ ਵੀ ਨਹੀਂ ਮਿਲਦਾ। ਕਾਫੀ ਦਿਨ ਲੰਘ ਜਾਂਦੇ ਆ, ਪਰ ਜਿਹੜੇ ਲੋਕ ਹੁੰਦੇ ਆ, ਜਿਉਂ-ਜਿਉਂ ਖਬਰ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕ ਧਰਨੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੰਦੇ ਆ ਕਿ ਇੱਕ ਛੋਟੀ ਜਿਹੀ 15 ਸਾਲ ਦੀ ਲੜਕੀ, ਜਿਸ ਨੂੰ ਕਿ ਇੱਕ ਟਿਊਸ਼ਨ ਟੀਚਰ ਮਾਰ ਕੇ ਚਲਾ ਗਿਆ, ਉਸ ਦਾ ਕਤਲ ਕਰਕੇ ਚਲਾ ਗਿਆ ਤੇ ਉਹ ਹਾਲੇ ਤੱਕ ਲੱਭ ਨਹੀਂ ਰਿਹਾ, ਪੁਲਿਸ ਕਰ ਕੀ ਰਹੀ ਹੈ? ਤਾਂ ਇਸ ਦੇ ਚੱਲਦਿਆਂ ਹੀ ਧਰਨੇ ਲੱਗਣੇ ਸ਼ੁਰੂ ਹੋ ਜਾਂਦੇ ਆ। ਕੋਟਾ ਦੇ ਵਿੱਚ ਜਿੰਨੇ ਵੀ ਇੰਸਟੀਚਿਊਟ ਹੁੰਦੇ ਆ, ਸਾਰੇ ਇਹਨਾਂ ਧਰਨਿਆਂ ਦਾ ਸਮਰਥਨ ਕਰਦੇ ਆ ਤੇ ਉਸ ਜਿਹੜੇ ਗੌਰਵ ਨੂੰ ਲੱਭਣ ਦੇ ਲਈ ਇਨਾਮ ਵੀ ਰੱਖ ਦਿੰਦੇ ਆ। ਕਈ ਇੰਸਟੀਚਿਊਟ ਉੱਥੇ ਫਿਰ ਇਨਾਮ ਰੱਖਦੇ ਆ ਕਿ ਗੌਰਵ ਨੂੰ ਛੇਤੀ ਛੇਤੀ ਲੱਭਿਆ ਜਾਵੇ। ਤੇ ਹੁਣ ਪੁਲਿਸ ਦੇ ਉੱਪਰ ਪ੍ਰੈਸ਼ਰ ਵੱਧਦਾ, ਤਾਂ ਜਿਹੜੀ ਰਾਜਸਥਾਨ ਦੀ ਸਰਕਾਰ ਹੁੰਦੀ ਹੈ, ਫਿਰ ਉਹ ਉੱਥੇ ਇੱਕ ਟੀਮ ਦੀ ਗਠਨਾ ਕਰਦੀ ਹੈ, ਟੀਮ ਗਠਿਤ ਕਰਦੀ ਹੈ, ਜਿਸ ਦੇ ਵਿੱਚ ਕਿ 3-4 DSP ਹੁੰਦੇ ਆ ਤੇ ਇੱਕ CI ਹੁੰਦੀ ਹੈ ਤੇ ਇੰਟੈਲੀਜੈਂਸ ਦੇ ਜਿਹੜੇ ਵਰਕਰ ਹੁੰਦੇ ਆ ਜਾਂ ਕਰਮਚਾਰੀ ਹੁੰਦੇ ਆ, ਉਹ ਲਾਏ ਜਾਂਦੇ ਆ ਤੇ 2-3 ਥਾਣਿਆਂ ਦੀ ਪੁਲਿਸ ਲੱਗਦੀ ਆ। ਘੱਟੋ ਘੱਟ 200-300 ਜਿਹੜਾ ਪੁਲਿਸ ਦਾ ਸਿਪਾਹੀ ਤੇ ਪੁਲਿਸ ਦੇ ਜਿਹੜੇ ਅਫਸਰ ਨੇ, ਉਹ ਲਾਏ ਜਾਂਦੇ ਨੇ ਇਸ ਕੇਸ ਨੂੰ ਹੱਲ ਕਰਨ ਦੇ ਲਈ। ਹੁਣ ਸਾਰੇ ਹੀ ਜਿਹੜੇ ਗੌਰਵ ਨੂੰ ਲੱਭਣ ਲੱਗਦੇ ਆ, ਤਾਂ ਹੁਣ 5-7 ਦਿਨ ਲੰਘ ਜਾਂਦੇ ਆ। 5-7 ਦਿਨ ਲੰਘਣ ਤੋਂ ਬਾਅਦ ਜਿਹੜਾ ਗੌਰਵ ਹੈ, ਪੁਲਿਸ ਨੂੰ ਗੜਗਾਵਾਂ ਦੇ ਵਿੱਚੋਂ ਮਿਲਦਾ। ਗੜਗਾਵਾਂ ਪੁਲਿਸ ਇੱਕ ਸਾਦੀ ਦਾ ਵਰਦੀ ਦੇ ਵਿੱਚ ਆਪਣੇ ਕਰਮਚਾਰੀ ਲਾ ਕੇ ਰੱਖਦੀ ਹੈ, ਕਿਉਂਕਿ ਗੜਗਾਵਾਂ ਦੇ ਵਿੱਚ ਉਸਦੀ ਗੌਰਵ ਦੀ ਭੈਣ ਦਾ ਘਰ ਹੁੰਦਾ ਤੇ ਪੁਲਿਸ ਨੂੰ ਯਕੀਨ ਹੁੰਦਾ ਕਿ ਗੌਰਵ ਇੱਥੇ ਜ਼ਰੂਰ ਆਊਗਾ। ਤਾਂ ਇੱਦਾਂ ਹੀ ਹੁੰਦਾ, ਇੱਕ ਦਿਨ ਗੌਰਵ ਜਦੋਂ ਉੱਥੇ ਆਉਂਦਾ ਤਾਂ ਪੁਲਿਸ ਉਹਨੂੰ ਫੜ ਲੈਂਦੀ ਹੈ, ਫੜ ਕੇ ਉਹਨੂੰ ਰਾਜਸਥਾਨ ਲੈ ਕੇ ਆਇਆ ਜਾਂਦਾ। ਹੁਣ ਪੁਲਿਸ ਸਾਰੀ ਪੁੱਛਗਿੱਛ ਗੌਰਵ ਤੋਂ ਕਰਦੀ ਹੈ। ਹੁਣ ਕਿਉਂ ਕਤਲ ਕੀਤਾ, ਕੀ ਕਾਰਨ ਸੀ ਤੇ ਕਿਵੇਂ ਕੀਤਾ, ਉਹ ਸਾਰਾ ਹੁਣ ਗੌਰਵ ਪੁਲਿਸ ਨੂੰ ਦੱਸਦਾ। ਹੁਣ ਜਿਹੜਾ ਗੌਰਵ ਹੈ, ਉਹ ਪੁਲਿਸ ਨੂੰ ਸਾਰੀ ਸਟੋਰੀ ਦੱਸਦਾ। ਉਹਦੇ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਕਿ ਜਿਹੜੀ ਉਹ ਲੜਕੀ ਸੀ, ਉਹ ਮੇਰੇ ਕੋਲ ਪੜ੍ਹਦੀ ਸੀ ਤੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਮੈਂ ਉਹਨੂੰ ਇੱਕ ਦੋ ਵਾਰ ਪਹਿਲਾਂ ਵੀ ਕਿਹਾ ਸੀ, ਪਰ ਉਹ ਮੰਨ ਨਹੀਂ ਰਹੀ ਸੀ। ਤਾਂ ਫਿਰ ਮੈਂ ਉਸ ਦਿਨ ਸੋਚਿਆ ਸੀ ਕਿ ਮੈਂ ਹੁਣ 14 ਫਰਵਰੀ ਨੂੰ ਜਿਹੜੀ ਉਹ ਲੜਕੀ ਆ, ਉਹਨੂੰ ਪ੍ਰਪੋਜ਼ ਕਰੂੰਗਾ। ਤੇ ਉਸ ਤੋਂ ਪਹਿਲਾਂ ਹੀ 13 ਫਰਵਰੀ ਨੂੰ ਜਦੋਂ ਮੇਰੇ ਘਰ ਪੜ੍ਹਾਈ ਦੇ ਲਈ ਆਉਂਦੀ ਆ, ਪੜ੍ਹਨ ਲਈ ਆਉਂਦੀ ਆ, ਮੈਂ ਉਸ ਦਿਨ ਉਹਨੂੰ ਪ੍ਰਪੋਜ਼ ਕਰ ਦਿੰਦਾ। ਉਹਨੂੰ ਮੈਂ ਦੱਸਦਾ ਕਿ ਮੈਂ ਤੈਨੂੰ ਪਿਆਰ ਕਰਦਾ, ਪਰ ਜਿਹੜੀ ਉਹ ਲੜਕੀ ਆ, ਮੈਨੂੰ ਇਨਕਾਰ ਕਰ ਦਿੰਦੀ ਆ। ਮੈਨੂੰ ਗੁੱਸਾ ਆਉਂਦਾ, ਮੈਂ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਲੜਕੀ ਜਦੋਂ ਮੈਂ ਜ਼ਬਰਦਸਤੀ ਕਰਦਾ ਤਾਂ ਉਹ ਮੈਨੂੰ ਅਪੋਜ਼ ਕਰਦੀ ਹੈ ਤੇ ਗਾਹ ਪਾਉਣਾ ਸ਼ੁਰੂ ਕਰਦੀ ਹੈ। ਇਹ ਦੇਖਦੇ ਹੋਏ ਮੈਂ ਉਹਦਾ ਮੂੰਹ ਦੱਬ ਦਿੰਦਾ, ਮੂੰਹ ਦੱਬ ਕੇ ਉਸਦਾ ਗਲਾ ਘੁੱਟ ਕੇ ਹੱਤਿਆ ਕਰ ਦਿੰਦਾ।
ਤਾਂ ਫਿਰ ਇੱਕ ਹੈਰਾਨ ਕਰਨ ਵਾਲੀਆਂ ਗੱਲਾਂ ਪੁਲਿਸ ਨੂੰ ਉਹ ਹੋਰ ਦੱਸਦਾ ਕਿ ਜਿਹੜੀ ਮੈਂ ਇਹ ਹਤਿਆ ਕੀਤੀ ਆ, ਉਹ ਕੁੜੀ ਨੂੰ ਮਾਰਿਆ ਸੀ, ਇਹਦੀ ਪਲੈਨਿੰਗ ਮੈਂ ਪਿਛਲੇ 6-7 ਦਿਨਾਂ ਤੋਂ ਕਰ ਰਿਹਾ ਸੀ। ਉਹ ਕਹਿੰਦਾ ਕਿ ਮੈਂ ਪਹਿਲਾਂ ਹੀ ਸੋਚ ਰੱਖਿਆ ਸੀ ਕਿ ਮੈਂ ਕਿਵੇਂ ਉਸ ਕੁੜੀ ਦਾ ਕਤਲ ਕਰਾਂਗਾ, ਜੇ ਉਹ ਮੰਨ ਜਾਂਦੀ ਹੈ ਠੀਕ ਹੈ, ਜੇ ਨਹੀਂ ਮੰਨੂਗੀ ਤਾਂ ਮੈਂ ਉਹਨੂੰ ਮਾਰ ਦੂੰਗਾ। ਕਿਵੇਂ ਮੈਂ ਕਤਲ ਕਰੂੰਗਾ? ਉਹ ਦੱਸਦਾ ਕਿ ਮੈਂ ਇਹ ਚੀਜ਼ ਇੱਕ ਫਿਲਮ ਦੇ ਵਿੱਚ ਦੇਖੀ ਸੀ। ਉਹ ਦੱਸਦਾ ਕਿ ਮੈਂ ਇੱਕ ਸਨੀ ਦਿਓਲ ਦੀ ਫਿਲਮ ਦੇਖੀ ਜਿਸ ਦੇ ਵਿੱਚ ਉਹ ਆਪਣੀ ਗਰਲਫਰੈਂਡ ਨੂੰ ਮਾਰ ਦਿੰਦਾ ਤੇ ਨਾਲ ਦੋ ਤਿੰਨ ਜਣਿਆਂ ਨੂੰ ਹੋਰ ਮਾਰਦਾ। ਉਹ ਆਪਣੀ ਜਿਹੜੀ ਗਰਲਫਰੈਂਡ ਹੁੰਦੀ ਹੈ ਸਨੀ ਦਿਓਲ, ਉਹਨੂੰ ਗਲਾ ਦਬਾ ਕੇ ਮਾਰਦਾ ਤੇ ਉਸ ਤੋਂ ਬਾਅਦ ਇੱਕ ਦੋ ਬੰਦਿਆਂ ਨੂੰ ਉਹ ਰੱਸੀ ਦੇ ਨਾਲ ਗਲ ਘੋਟ ਕੇ ਤੇ ਉਹਨਾਂ ਨੂੰ ਲਟਕਾ ਦਿੰਦਾ। ਤੇ ਉਹ ਕਹਿੰਦਾ ਮੈਂ ਉਹ ਫਿਲਮ ਦੇਖੀ ਤੇ ਬਾਰ-ਬਾਰ ਉਹੀ ਸੀਨ 6-6, 7-7 ਘੰਟੇ ਦੇਖਦਾ ਰਿਹਾ ਤਾਂ ਕਿ ਮੈਂ ਉੱਦਾਂ ਹੀ ਉਸ ਕੁੜੀ ਨੂੰ ਮਾਰ ਸਕਾਂ ਗਲਾ ਘੋਟ ਕੇ ਤੇ ਉਸ ਤੋਂ ਬਾਅਦ ਉਹਨੂੰ ਲਟਕਾ ਸਕਾਂ। ਹੁਣ ਉਹ ਸਾਰਾ ਕੁਝ ਦੇਖ ਕੇ ਜਦੋਂ ਉਸ ਦਿਨ ਉਹ ਕੁੜੀ ਫਿਰ ਉਹਨੂੰ ਜਵਾਬ ਦੇ ਦਿੰਦੀ ਹੈ ਤੇ ਉਹਨੂੰ ਮਾਰਦਾ ਤੇ ਮਾਰਨ ਤੋਂ ਬਾਅਦ ਉਹ ਉਹਨੂੰ ਲਮਕਾ ਦਿੰਦਾ। ਤੇ ਇੱਦਾਂ ਤਾਂ ਉਹ ਦੱਸਦਾ ਕਿ ਮੈਂ ਕੁੜੀ ਨੂੰ ਮਾਰਿਆ ਕਿਉਂ ਤੇ ਮਾਰਿਆ ਕਿੱਦਾਂ। ਹੁਣ ਪੁਲਿਸ ਪੁੱਛਦੀ ਹੈ ਕਿ ਤੂੰ ਹੁਣ ਲੁਕਿਆ ਕਿਵੇਂ, ਤੂੰ ਇੰਨੇ ਦਿਨ ਰਿਹਾ ਕਿੱਥੇ, ਸਾਰੀ ਸਟੋਰੀ ਸਾਨੂੰ ਦੱਸ। ਤਾਂ ਹੁਣ ਜਿਹੜਾ ਗੌਰਵ ਹੈ ਉਹ ਪੁਲਿਸ ਨੂੰ ਇਹ ਸਾਰੀ ਸਟੋਰੀ ਦੱਸਦਾ ਕਿ ਜਿਸ ਦਿਨ ਮੈਂ ਉਸ ਲੜਕੀ ਦਾ ਕਤਲ ਕੀਤਾ, ਕਤਲ ਕਰਨ ਤੋਂ ਪਹਿਲਾਂ ਮੈਨੇ ਪਲਾਨ ਬਣਾਇਆ ਹੋਇਆ ਸੀ ਕਿ ਮੈਂ ਕਤਲ ਕਰਕੇ ਜਾਊਂਗਾ ਕਿੱਥੇ। ਉਹ ਦੱਸਦਾ ਕਿ ਮੇਰੇ ਦੋ ਪਲਾਨ ਸੀਗੇ, ਇੱਕ ਤਾਂ ਮੈਂ ਸੋਚਿਆ ਸੀ ਮੈਂ ਬੱਸ ਲੈ ਕੇ ਜਿਹੜਾ ਕੋਟਾ ਦੇ ਵਿੱਚੋਂ ਨਿਕਲ ਜਾਊਂਗਾ ਤੇ ਇੱਕ ਮੈਂ ਸੋਚਿਆ ਸੀ ਜੇ ਬੱਸ ਦੇ ਵਿੱਚ ਮੇਰੇ ਤੋਂ ਨਾ ਜਾਇਆ ਗਿਆ ਤਾਂ ਮੈਂ ਟ੍ਰੇਨ ਦੀ ਟਿਕਟ ਲੈ ਕੇ ਇੱਥੋਂ ਚਲਿਆ ਜਾਊਂਗਾ। ਤੇ ਉਹ ਨਾਲ ਇਹ ਵੀ ਦੱਸਦਾ ਕਿ ਮੈਂ YouTube ਦੇ ਉੱਤੇ ਵੀਡੀਓਜ਼ ਦੇਖਦਾ ਰਿਹਾ ਕਿ ਕਿਵੇਂ ਇੱਕ ਲੜਕਾ ਲੜਕੀ ਬਣ ਸਕਦਾ, ਕਿਵੇਂ ਮੇਕਅਪ ਕਰ ਸਕਦਾ, ਮੇਕਅਪ ਕਰਕੇ ਮੈਂ ਕਿਵੇਂ ਲੜਕੀ ਦਾ ਰੂਪ ਧਾਰਨ ਕਰ ਸਕਦਾ। ਇਹ ਸਾਰਾ ਕੁਝ ਮੈਂ ਕਹਿੰਦਾ YouTube ਤੋਂ ਸਿੱਖਿਆ। ਹੁਣ ਇੰਨੇ ਦਿਨ ਉਹ YouTube ਦੇਖਦਾ ਰਿਹਾ, ਇਹ ਸਾਰਾ ਕੁਝ ਸਿੱਖਿਆ ਸੀ ਜੋ ਜਦੋਂ ਉਹ ਲੜਕੀ ਦਾ ਕਤਲ ਕਰਦਾ, ਉਸ ਤੋਂ ਬਾਅਦ ਉਹ ਫਿਰ ਆਪਣੀ ਭੈਣ ਦੇ ਕੱਪੜੇ ਪਏ ਹੁੰਦੇ ਆ ਉਹਦੇ ਘਰ ਦੇ ਵਿੱਚ, ਉਹ ਕੱਪੜੇ ਪਾਉਂਦਾ। ਕੱਪੜੇ ਪਾਉਣ ਤੋਂ ਬਾਅਦ ਮੇਕਅਪ ਕਰਦਾ, ਮੇਕਅਪ ਕਰਕੇ ਉਹ ਆਪਣੀ ਵਾਲ ਵਗੈਰਾ ਲਾ ਕੇ, ਗੁੱਤ ਵਗੈਰਾ ਲਾ ਕੇ, ਉਹ ਸਕਾਰਫ ਵਗੈਰਾ ਲੈ ਕੇ ਘਰ ਤੋਂ ਬਾਹਰ ਨਿਕਲ ਜਾਂਦਾ। ਤੇ ਉਹ ਕਹਿੰਦਾ ਵੀ ਜਿਹੜੀ ਇਹ ਲੜਕੀ ਬਣਨ ਦੀ ਪ੍ਰੈਕਟਿਸ ਮੈਂ ਕਾਫੀ ਦਿਨ ਪਹਿਲਾਂ ਤੋਂ ਵੀ ਕੀਤੀ ਸੀ। ਉਹ ਦੱਸਦਾ ਕਿ ਮੈਂ ਇੱਕ ਦਿਨ ਇੱਕ ਟਰੈਵਲ ਏਜੰਸੀ ਕੋਲ ਗਿਆ, ਉੱਥੇ ਜਾ ਕੇ ਮੈਂ ਇੱਕ ਬੱਸ ਦੀ ਟਿਕਟ ਖਰੀਦੀ ਹਰਿਦੁਆਰ ਦੀ। ਉਹ ਮੈਂ ਇੱਕ ਲੜਕੀ ਦੇ ਨਾਮ 'ਤੇ ਖਰੀਦੀ ਜੀ। ਮੈਂ ਉੱਥੇ ਜਾ ਕੇ ਦੱਸਿਆ ਸੀ ਕਿ ਇੱਕ ਮੀਨਾਕਸ਼ੀ ਨਾਮ ਦੀ ਲੜਕੀ ਦੇ ਲਈ ਟਿਕਟ ਚਾਹੀਦੀ ਹੈ। ਮੈਂ ਮੀਨਾਕਸ਼ੀ ਦੇ ਨਾਮ ਤੋਂ ਟਿਕਟ ਖਰੀਦ ਕੇ ਘਰ ਲੈ ਕੇ ਆਇਆ। ਉਸ ਤੋਂ ਬਾਅਦ ਉਹ ਦੱਸਦਾ ਮੈਂ ਘਰੇ ਆ ਕੇ ਦੁਬਾਰਾ ਲੜਕੀ ਦੇ ਕੱਪੜਿਆਂ ਦੇ ਵਿੱਚ ਤਿਆਰ ਹੋਇਆ। ਤਿਆਰ ਹੋ ਕੇ ਮੈਂ ਦੁਬਾਰਾ ਤੋਂ ਫਿਰ ਉਸੇ ਏਜੰਸੀ ਦੇ ਬਾਹਰ ਜਾ ਕੇ 1 ਘੰਟੇ ਦੇ ਲਈ ਖੜ੍ਹ ਗਿਆ। ਹੁਣ ਮੈਂ 1 ਘੰਟਾ ਉੱਥੇ ਹੀ ਰਿਹਾ। ਉੱਥੇ ਲੇਡੀਜ਼ ਪੁਲਿਸ ਵੀ ਫਿਰ ਰਹੀ ਸੀ, ਹੋਰ ਲੋਕ ਵੀ ਮੇਰੇ ਲਵੇ ਦੀ ਲੰਘਦੇ ਰਹੇ, ਪਰ ਕਿਸੇ ਨੇ ਮੈਨੂੰ ਪਹਿਚਾਣਿਆ ਨਹੀਂ। ਉਹ ਦੱਸਦਾ ਕਿ ਮੇਰੀ ਪਲੈਨਿੰਗ ਸੀ ਕਿ ਜੇ ਮੈਨੂੰ ਕੋਈ ਪਹਿਚਾਣ ਵੀ ਲਊਗਾ, ਕੋਈ ਕਹੂਗਾ ਕਿ ਤੂੰ ਲੜਕਾ ਹੈ, ਲੜਕੀ ਕਿਉਂ ਬਣਿਆ, ਤਾਂ ਮੈਂ ਉਦੋਂ ਤੱਕ ਕਿਹੜਾ ਕੋਈ ਅਪਰਾਧ ਕੀਤਾ ਸੀ। ਉਹ ਦੱਸਦਾ ਕਿ ਮੈਂ ਸੋਚਿਆ ਕਿ ਮੈਂ ਫਿਰ ਉਹਨਾਂ ਨੂੰ ਕਹਿ ਦੂੰਗਾ ਕਿ ਮੈਂ ਤਾਂ ਵੈਸੇ ਹੀ ਪ੍ਰੈਂਕ ਕਰਨ ਦੇ ਲਈ ਇੱਥੇ ਆਇਆ।
ਤਾਂ ਉਹ ਦੱਸਦਾ ਕਿ ਉਸ ਦਿਨ ਉਹਦਾ ਜਿਹੜਾ ਪਲਾਨ ਹੈ ਸਕਸੈਸ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਜੇ ਮੈਂ ਲੜਕੀ ਬਣ ਜਾਊਂਗਾ ਕਤਲ ਕਰਨ ਤੋਂ ਬਾਅਦ ਤਾਂ ਮੈਨੂੰ ਪਹਿਚਾਣੂਗਾ ਨਹੀਂ ਕੋਈ। ਤਾਂ ਉਹ ਇਸੇ ਤਰ੍ਹਾਂ ਕਰਦਾ, ਉਹ ਪਹਿਲਾਂ ਕਤਲ ਕਰਦਾ, ਕਤਲ ਕਰਨ ਤੋਂ ਬਾਅਦ ਉਹ ਸਕੂਟੀ ਚੱਕਦਾ, ਆਪਣੀ ਸਕੂਟੀ ਲੈ ਕੇ ਉਹ ਘਰ ਤੋਂ ਬਾਹਰ ਨਿਕਲਦਾ। ਉਹ ਪੁਲਿਸ ਨੂੰ ਦੱਸਦਾ ਕਿ ਉਹਨੂੰ ਪਤਾ ਸੀ ਕਿ ਘਰ ਦੇ ਬਾਹਰ CCTV cameras ਲੱਗੇ ਹੋਏ ਆ, ਪੁਲਿਸ ਉਹ ਚੀਜ਼ ਜ਼ਰੂਰ ਦੇਖੂਗੀ, ਅੱਗੇ ਰਸਤੇ ਦੇ ਵਿੱਚ ਵੀ ਪੁਲਿਸ CCTV camera check ਕਰਦੀ ਰਹੂਗੀ। ਤਾਂ ਉਹ ਇੰਨਾ ਜ਼ਿਆਦਾ ਸ਼ਾਤਰ ਹੁੰਦਾ, ਉਹ ਸਾਰੇ ਪਲਾਨ ਬਣਾਉਂਦਾ ਕਿ ਪੁਲਿਸ ਜੇ ਇੱਦਾਂ ਇੱਦਾਂ ਕਰੂਗੀ ਤੇ ਮੈਂ ਕਿਵੇਂ ਕਿਵੇਂ ਬਚਣਾ ਹੈ। ਤਾਂ ਉਹ ਦੱਸਦਾ ਕਿ ਉਹ ਪਹਿਲਾਂ ਤਾਂ ਮੂੰਹ 'ਤੇ ਮਾਸਕ ਲਾ ਕੇ, ਰੁਮਾਲ ਬੰਨ੍ਹ ਕੇ ਉੱਥੋਂ ਨਿਕਲਦਾ ਸਕੂਟੀ ਲੈ ਕੇ ਜਾਣ ਬੁੱਝ ਕੇ, ਪੁਲਿਸ ਤਾਂ ਕਿ ਉਹਨੂੰ ਦੇਖ ਸਕੇ। ਫਿਰ ਉਸ ਤੋਂ ਬਾਅਦ ਉਹਦੀ ਸਕੂਟੀ ਦੇ ਵਿੱਚ ਪਹਿਲਾਂ ਤੋਂ ਇਹ ਪੈਟਰੋਲ ਹੁੰਦਾ, ਉਹ ਪੈਟਰੋਲ ਭਰਾਉਣ ਲਈ ਤਾਂ ਵੀ ਜਾਣ ਬੁੱਝ ਕੇ ਪੈਟਰੋਲ ਪੰਪ 'ਤੇ ਜਾਂਦਾ, ਉੱਥੇ ਜਾ ਕੇ ਤਾਂ ਕਿ ਉਹ CCTV ਕੈਮਰੇ ਦੇ ਵਿੱਚ ਆ ਸਕੇ। ਅਤੇ ਉੱਥੇ ਫਿਰ ਉਹ ਇੱਕ ਜਿਹੜਾ ਉੱਥੇ ਕਰਮਚਾਰੀ ਤੇਲ ਪਾ ਰਿਹਾ ਹੁੰਦਾ, ਉਹਦੇ ਤੋਂ ਇੱਕ ਐਡਰੈਸ ਵੀ ਪੁੱਛਦਾ। ਉਹ ਐਡਰੈਸ ਕੇਸ਼ੋ ਰਾਏ ਪਾਟਨ ਦਾ ਹੁੰਦਾ। ਕੇਸ਼ੋ ਰਾਏ ਪਾਟਨ ਕੋਟਾ ਦੇ ਨੇੜੇ ਹੀ ਇੱਕ ਜਗ੍ਹਾ ਆ ਜਿੱਥੇ ਮੰਦਿਰ ਵਗੈਰਾ ਬਣਿਆ, ਉੱਥੇ ਦਾ ਉਹ ਐਡਰੈਸ ਜਾਣ ਬੁੱਝ ਕੇ ਪੁੱਛਦਾ ਕਿ ਉੱਧਰ ਨੂੰ ਰਾਹ ਕਿਹੜਾ ਜਾਂਦਾ। ਅਤੇ ਜਦੋਂ ਉਹ ਕਰਮਚਾਰੀ ਉਹਨੂੰ ਦੱਸਦਾ ਤਾਂ ਉੱਧਰ ਨੂੰ ਸਕੂਟੀ ਲੈ ਕੇ ਚਲਿਆ ਜਾਂਦਾ। ਉਹ ਦੱਸਦਾ ਕਿ ਫਿਰ ਮੈਂ ਸਕੂਟੀ 'ਤੇ ਉੱਦਾਂ ਹੀ ਉਸ ਪਟਨ ਵੱਲ ਨੂੰ ਚਲਿਆ ਗਿਆ। ਪਟਨ 'ਤੇ ਜਾ ਕੇ ਮੈਂ ਉੱਥੇ ਆਪਣੇ ਕੱਪੜੇ ਚੇਂਜ ਕੀਤੇ, ਸੁੰਨਸਾਨ ਜਗ੍ਹਾ ਦੇਖ ਕੇ। ਕੱਪੜੇ ਚੇਂਜ ਕਰਨ ਤੋਂ ਬਾਅਦ ਮੈਂ ਆਪਣਾ ਜਿਹੜੀ ਸਕੂਟੀ ਸੀਗੀ ਉੱਥੇ ਹੀ ਖੜ੍ਹਾਈ ਅਤੇ ਆਪਣੇ ਕੱਪੜੇ ਉੱਥੇ ਹੀ ਰੱਖੇ, ਅਤੇ ਉਸ ਤੋਂ ਬਾਅਦ ਮੈਂ ਆਪਣਾ ਚੇਂਜ ਕਰਕੇ ਕੁੜੀ ਦੇ ਕੱਪੜੇ ਪਾ ਕੇ ਸੜਕ 'ਤੇ ਦੁਬਾਰਾ ਵਾਪਸ ਆ ਗਿਆ। ਹੁਣ ਇੱਥੇ ਦੱਸ ਦਈਏ ਕਿ ਜਦੋਂ ਨਾ ਇਹ ਪੁਲਿਸ ਜਾਂਚ ਕਰ ਰਹੀ ਸੀ, ਪੁਲਿਸ ਜਦੋਂ ਇੱਦਾਂ ਹੀ CCTV ਦੇਖਦੀ ਦੇਖਦੀ ਪਟਨ 'ਤੇ ਪਹੁੰਚੀ ਸੀ, ਪਟਨ ਦੇ ਨੇੜੇ ਇੱਕ ਉੱਥੇ ਤਲਾਅ ਸੀਗਾ, ਉੱਥੇ ਇਹਦੇ ਕੱਪੜੇ ਵਗੈਰਾ ਮਿਲੇ ਸੀਗੇ ਪੁਲਿਸ ਨੂੰ। ਉਹ ਫੋਨ, ਇੱਕ ਇਹਦੇ ਕੋਲ ਫੋਨ ਸੀਗਾ, ਫੋਨ ਵੀ ਇੱਕ ਤਲਾਅ ਦੇ ਵਿੱਚ ਮਿਲਿਆ ਸੀ। ਤਾਂ ਪਹਿਲਾਂ ਇੱਕ ਥਿਊਰੀ ਇਹ ਵੀ ਬਣੀ ਸੀ ਕਿ ਜਿਹੜਾ ਇਹ ਆ ਗੌਰਵ ਜੈਨ ਹੈ, ਉਹ ਲੜਕੀ ਨੂੰ ਮਾਰਨ ਤੋਂ ਬਾਅਦ ਇੰਨਾ ਜ਼ਿਆਦਾ ਸ਼ਰਮਿੰਦਾ ਹੋ ਗਿਆ ਕਿ ਉਹਨੇ ਜਾ ਕੇ ਖੁਦਕੁਸ਼ੀ ਕਰ ਲਈ ਅਤੇ ਉਸ ਦੇ ਵਿੱਚ ਛਾਲ ਮਾਰਤੀ ਤਲਾਅ ਦੇ ਵਿੱਚ। ਅਤੇ ਉੱਥੇ ਉਹਨਾਂ ਨੇ ਟੀਮ ਦੀ ਗੋਤਾਖੋਰ ਟੀਮਸ ਵੀ ਲਾਈਆਂ ਸੀਗੀਆਂ ਪੁਲਿਸ ਨੇ ਤਾਂ ਕਿ ਉੱਥੇ ਉਹਨਾਂ ਨੂੰ ਲੱਭ ਸਕੇ। ਇਹ ਸਾਰਾ ਉਹਦਾ ਪਲਾਨ ਸੀਗਾ। ਉਹ ਦੱਸਦਾ ਕਿ ਮੈਂ ਫਿਰ ਉੱਥੋਂ ਸਕੂਟੀ ਤੋਂ, ਉੱਥੇ ਸਕੂਟੀ ਵਗੈਰਾ ਉੱਥੇ ਛੱਡ ਕੇ ਬਾਹਰ ਆ ਕੇ ਸੜਕ 'ਤੇ ਖੜ੍ਹਦਾ। ਸੜਕ 'ਤੇ ਖੜ੍ਹ ਕੇ ਮੈਂ ਇੱਕ ਲੜਕਾ ਲੰਘ ਰਿਹਾ ਸੀ ਮੋਟਰਸਾਈਕਲ 'ਤੇ, ਉਹ ਤੋਂ ਲਿਫਟ ਲੈਂਦਾ ਅਤੇ ਲਿਫਟ ਲੈ ਕੇ ਮੈਂ ਦੁਬਾਰਾ ਕੋਟਾ ਨੂੰ ਆਉਂਦਾ। ਹੁਣ ਉਹ ਕੋਟਾ ਦੁਬਾਰਾ ਵਾਪਸ ਆਉਂਦਾ। ਉਹ ਦੱਸਦਾ ਕਿ ਮੇਰਾ ਕੋਟਾ ਵਾਪਸ ਆਉਣ ਦਾ ਇੱਕੇ ਕਾਰਨ ਸੀ ਕਿ ਜਿਹੜੀ ਪੁਲਿਸ ਆ ਉਹ CCTV camera ਜਿਹੜੇ ਚੈੱਕ ਕਰੂਗੀ, ਕੋਟਾ ਤੋਂ ਬਾਹਰ ਜਾਣ ਵਾਲੇ ਚੈੱਕ ਕਰੂਗੀ, ਨਾ ਕਿ ਵਾਪਸ ਆਉਣ ਵਾਲੇ। ਉਹ ਇਸੇ ਲਈ ਫਿਰ ਦੁਬਾਰਾ ਕੋਟਾ ਨੂੰ ਵਾਪਸ ਆਉਂਦਾ। ਉਹ ਕੋਟਾ ਵਾਪਸ ਆ ਕੇ ਦੁਬਾਰਾ ਫਿਰ ਉਸ ਏਜੰਸੀ ਦੇ ਵਿੱਚ ਜਾਂਦਾ, ਏਜੰਸੀ ਦੇ ਟਰੈਵਲ ਏਜੰਸੀ 'ਚ ਉੱਥੇ ਜਾ ਕੇ ਬੱਸ ਦੇ ਵਿੱਚ ਬੈਠਦਾ, ਬੱਸ ਦੇ ਵਿੱਚ ਬੈਠ ਕੇ ਉਹ ਹਰਿਦੁਆਰ ਨੂੰ ਚਲਿਆ ਜਾਂਦਾ। ਹੁਣ ਹਰਿਦੁਆਰ ਤੋਂ ਬਾਅਦ ਉਹ ਕਾਫੀ ਜਗ੍ਹਾ 'ਤੇ ਇੱਦਾਂ ਹੀ ਘੁੰਮਦਾ ਰਹਿੰਦਾ। ਉਹ ਦੱਸਦਾ ਕਿ ਜਿੱਥੇ ਮੈਨੂੰ ਲੱਗਦਾ ਸੀ ਕਿ ਇੱਥੇ ਪੁਲਿਸ ਮੈਨੂੰ ਫੜ ਸਕਦੀ ਹੈ ਤਾਂ ਮੈਂ ਲੜਕੀ ਦਾ ਭੇਸ ਧਾਰਨ ਕਰ ਲੈਂਦਾ ਸੀ, ਅਦਰਵਾਈਜ਼ ਮੈਂ ਇੱਦਾਂ ਹੀ ਫਿਰਦਾ ਸੀ। ਅਤੇ ਉਹਨੇ ਆਪਣੇ ਵਾਲ ਵੀ ਬਿਲਕੁਲ ਕਟਾ ਦਿੱਤੇ ਸੀਗੇ।
ਹੁਣ ਪੁਲਿਸ ਇੱਧਰੋਂ ਕੋਟਾ ਤੋਂ ਬਾਹਰ ਪਟਨ ਦੇ ਵਿੱਚ ਉਹਨੂੰ ਲੱਭਦੀ ਫਿਰੀ ਗਈ ਤੇ ਕਦੇ CCTV cameras ਦੇਖਦੀ ਫਿਰੀ ਗਈ, ਸਕੂਟੀ ਵਗੈਰਾ ਚੈੱਕ ਕਰਦੀ ਫਿਰੀ ਗਈ, ਪਰ ਉਹ ਲੱਭਿਆ ਨਹੀਂ। ਹੁਣ ਪੁਲਿਸ ਨੇ ਕਾਫੀ ਜਗ੍ਹਾ ਉਹਦੇ ਰਿਸ਼ਤੇਦਾਰਾਂ ਦੇ ਘਰਾਂ ਦੇ ਬਾਹਰ ਵੀ ਇੱਦਾਂ ਹੀ ਪੁਲਿਸ ਲਾ ਕੇ ਰੱਖੀ ਸਾਦੀ ਵਰਦੀ ਦੇ ਵਿੱਚ। ਉਸੇ ਦੇ ਚੱਲਦਿਆਂ ਹੀ ਗੁੜਗਾਉਂ ਦੇ ਵਿੱਚ ਵੀ ਉਹਦੀ ਜਿਹੜੀ ਭੈਣ ਜਿੱਥੇ ਰਹਿ ਰਹੀ ਸੀ, ਉੱਥੇ ਵੀ ਪੁਲਿਸ ਨੇ ਆਪਣੇ ਬੰਦੇ ਸਾਦੀ ਵਰਦੀ ਚ ਲਾਏ ਸੀ, ਜਿੱਥੇ ਉਹ ਫੜਿਆ ਗਿਆ ਸੀਗਾ। ਹੁਣ ਉਹ ਗੌਰਵ ਦੱਸਦਾ ਕਿ ਜਦੋਂ ਮੈਂ ਹਰਿਦੁਆਰ ਗਿਆ, ਹਰਿਦੁਆਰ ਤੋਂ ਅੱਗੇ ਮੈਂ ਬਰੇਲੀ, ਹੋਰ ਇੱਦਾਂ ਇੱਦਾਂ ਹੁੰਦੇ ਹਵਾਉਂਦੇ ਮੈਂ 6-7 ਦਿਨ ਇੱਦਾਂ ਹੀ ਘੁੰਮਦਾ ਰਿਹਾ ਤੇ ਅਖੀਰਕਾਰ ਮੇਰੇ ਪੈਸੇ ਖਤਮ ਹੋ ਗਏ। ਤਾਂ ਉਹ ਕਹਿੰਦਾ ਮੈਂ ਪੈਸਿਆਂ ਦੀ ਖਾਤਰ ਹੀ ਆਪਣੀ ਭੈਣ ਕੋਲ ਗਿਆ ਸੀ। ਮੈਨੂੰ ਲੱਗਿਆ ਸੀ ਕਿ ਹੁਣ ਤੱਕ ਤਾਂ ਪੁਲਿਸ ਉੱਥੋਂ ਚਲੀ ਗਈ ਹੋਣੀ। ਉਹ ਕਹਿੰਦਾ ਮੈਂ ਸੋਚਿਆ ਜ਼ਰੂਰ ਸੀ ਕਿ ਪੁਲਿਸ ਆਊਗੀ ਜ਼ਰੂਰ ਮੇਰੀ ਭੈਣ ਕੋਲੇ, ਪਰ ਮੈਂ ਇਹ ਨਹੀਂ ਸੋਚਿਆ ਸੀ ਕਿ ਇੰਨੇ ਦਿਨਾਂ ਤੱਕ ਪੁਲਿਸ ਉੱਥੇ ਹੀ ਖੜ੍ਹੀ ਰਹੂਗੀ। ਮੈਨੂੰ ਲੱਗਦਾ ਸੀ ਕਿ ਪਹਿਲਾਂ 1-2 ਦਿਨ ਉੱਥੇ ਚੈੱਕ ਕਰੂਗੀ, ਉਸ ਤੋਂ ਬਾਅਦ ਪੁਲਿਸ ਨੇ ਵਾਪਸ ਆ ਜਾਣਾ। ਪਰ ਉਹ ਕਹਿੰਦਾ ਜਦੋਂ ਮੈਂ ਉੱਥੇ ਪਹੁੰਚਦਾ ਤੇ ਫਿਰ ਆਪਾਂ ਨੂੰ ਪਤਾ ਹੀ ਹੈ, ਪੁਲਿਸ ਉਹਨੂੰ ਸਾਦੀ ਵਰਦੀ ਦੇ ਵਿੱਚ ਜਿਹੜੀ ਉੱਥੇ ਖੜ੍ਹੀ ਹੁੰਦੀ ਆ। ਜਦੋਂ ਉਹਦੀ ਭੈਣ ਤਾਂ ਇੱਕ ਵਿਆਹ ਦੇ ਵਿੱਚ ਗਈ ਹੁੰਦੀ ਆ, ਘਰ ਦੇ ਬਾਹਰ ਲੌਕ ਲੱਗਿਆ ਹੁੰਦਾ ਤੇ ਉਹ ਕੰਧ ਟੱਪ ਕੇ ਅੰਦਰ ਜਾਣ ਲੱਗਦਾ ਤੇ ਪੁਲਿਸ ਉੱਥੋਂ ਉਹਨੂੰ ਫੜ ਕੇ ਰਾਜਸਥਾਨ ਲੈ ਕੇ ਆਈ ਹੁੰਦੀ ਹੈ। ਹੁਣ ਇਹ ਸਾਰੀ ਸਟੋਰੀ ਜਿਹੜੀ ਉਹਨੇ ਦੱਸੀ, ਸਾਰੀ ਸਟੋਰੀ ਜਦੋਂ ਮੀਡੀਆ ਦੇ ਵਿੱਚ ਆਈ, ਇਹ ਸੁਣ ਕੇ ਸਾਰੇ ਲੋਕ ਹੈਰਾਨ ਰਹਿ ਗਏ ਸੀ ਕਿ ਕਿਵੇਂ ਇੱਕ ਟੀਚਰ ਇੱਕ ਲੜਕੀ ਨੂੰ ਪਿਆਰ ਕਰਨ ਲੱਗਦਾ, ਉਸ ਤੋਂ ਬਾਅਦ ਉਹਨੂੰ ਪ੍ਰਪੋਜ਼ ਕਰਦਾ ਤੇ ਉਹ ਅੱਗੇ ਦੀ ਪਲੈਨਿੰਗ ਵੀ ਬਣਾਉਂਦਾ ਕਿ ਕਿਵੇਂ ਕਤਲ ਕਰੂਗਾ, ਕਤਲ ਕਰਨ ਤੋਂ ਬਾਅਦ ਉਹਨੇ ਭੱਜਣਾ ਕਿੱਦਾਂ, ਫੜਿਆ ਕਿਵੇਂ ਜਾਂਦਾ। ਇਹ ਸਾਰੀ ਸਟੋਰੀ ਜਦੋਂ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਆ। ਹੁਣ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੁੰਦਾ, ਉਹ ਉਹਨੂੰ ਜਿਹੜੇ ਗੌਰਵ ਨੂੰ ਮਾਰਨਾ ਚਾਹੁੰਦੇ ਹੁੰਦੇ ਆ, ਕਿਉਂਕਿ ਰਾਜਸਥਾਨ ਦੇ ਕੋਟਾ ਦੇ ਵਿੱਚ ਲੋਕ ਸੋਚਦੇ ਆ ਕਿ ਇੱਥੇ ਇੰਨੇ ਜ਼ਿਆਦਾ ਇੰਸਟੀਚਿਊਟ ਨੇ, ਸਾਰੇ ਇੰਡੀਆ ਦੇ ਵਿੱਚ ਇਹ ਪੜ੍ਹਾਈ ਦੇ ਲਈ ਜਾਣਿਆ ਜਾਂਦਾ, ਜੇ ਇੱਕ ਟੀਚਰ ਹੀ ਇੱਦਾਂ ਇੱਕ ਸਟੂਡੈਂਟ ਦੇ ਨਾਲ ਕਰੂਗਾ ਤਾਂ ਸਾਰੇ ਦੇਸ਼ ਦੇ ਵਿੱਚ ਸਾਡੀ ਬਦਨਾਮੀ ਹੋ ਜਾਊਗੀ। ਤਾਂ ਉਹ ਗੌਰਵ ਨੂੰ ਮਾਰਨਾ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਗੌਰਵ ਨੂੰ ਮਾਰ ਦਈਏ ਅਸੀਂ, ਪਰ ਪੁਲਿਸ ਉਹਨੂੰ ਬਹੁਤ ਬਚਾ ਕੇ ਰੱਖਦੀ ਹੈ ਕਿਉਂਕਿ ਉਸ ਦੇ ਅੱਗੇ ਕੇਸ ਚੱਲਣਾ ਹੁੰਦਾ, ਕਾਨੂੰਨੀ ਤਰੀਕੇ ਨਾਲ ਉਹਨੂੰ ਸਜ਼ਾ ਦਿਵਾਉਣੀ ਹੁੰਦੀ ਹੈ। ਤੇ ਉਸ ਤੋਂ ਬਾਅਦ ਹੁਣ ਗੌਰਵ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਉੱਥੇ ਹੁਣ ਇਹ ਸੇਫ ਹੈ, ਲੋਕਾਂ ਦੀ ਪਹੁੰਚ ਤੋਂ ਦੂਰ ਹੈ ਤੇ ਇਹਦੇ ਉੱਤੇ ਹੁਣ ਮੁਕੱਦਮਾ ਚਲਾਇਆ ਜਾ ਰਿਹਾ। ਹੁਣ ਦੇਖੋ ਕਿੱਦਾਂ ਉਹ ਇੱਕ ਲੜਕੀ ਨੂੰ ਮਾਰਦਾ ਹੈ, ਹੈ ਨਾ? ਇੱਕ ਸਟੂਡੈਂਟ ਜੋ ਕਿ ਉਹਦੇ ਕੋਲ ਪੜ੍ਹਨ ਆਉਂਦੀ ਹੈ, ਉਹਨੂੰ ਇਹ ਪਿਆਰ ਕਰਨ ਲੱਗ ਜਾਂਦਾ ਤੇ ਉਹਨੂੰ ਇਹ ਮਾਰ ਦਿੰਦਾ ਉਹ। ਇੱਕ ਪਵਿੱਤਰ ਰਿਸ਼ਤਾ, ਗੁਰੂ ਤੇ ਇੱਕ ਸ਼ਿਸ਼ਯ ਦਾ ਰਿਸ਼ਤਾ ਕਹਿ ਦਈਏ ਆਪਾਂ, ਹੈ ਨਾ? ਇੱਕ ਟੀਚਰ ਮਾਂ-ਬਾਪ ਤੋਂ ਵੀ ਵੱਡਾ ਸਮਝਿਆ ਜਾਂਦਾ, ਕਿਉਂਕਿ ਮਾਂ-ਬਾਪ ਤੋਂ ਵੱਧ ਟਾਈਮ ਬੱਚੇ ਜਿਹੜੇ ਜਦੋਂ ਪੜ੍ਹਨ ਲੱਗ ਜਾਂਦੇ ਆ, ਉਹ ਆਪਣੇ ਟੀਚਰਸ ਦੇ ਕੋਲ ਹੀ ਰਹਿੰਦੇ ਆ। ਸਭ ਤੋਂ ਵੱਧ ਫਿਰ ਪਹਿਲਾਂ ਮਾਂ-ਬਾਪ ਸਿਖਾਉਂਦੇ ਆ, ਉਸ ਤੋਂ ਬਾਅਦ ਫਿਰ ਟੀਚਰ ਹੁੰਦਾ ਜਿਹਨੇ ਦੁਨੀਆਂਦਾਰੀ ਸਿਖਾਉਣੀ ਹੁੰਦੀ ਆ। ਮਾਂ-ਬਾਪ ਇੱਕ ਭਰੋਸਾ ਕਰਕੇ ਆਪਣੇ ਬੱਚਿਆਂ ਨੂੰ ਟੀਚਰਸ ਦੇ ਕੋਲ ਭੇਜਦੇ ਆ, ਹੈ ਨਾ? ਪਰ ਇਹ ਇੱਕ ਟੀਚਰ ਅਜਿਹਾ ਦਰਿੰਦਾ ਨਿਕਲਦਾ ਜਿਹੜਾ ਇਹ ਸਾਰੀਆਂ ਹੱਦਾਂ ਪਾਰ ਕਰ ਜਾਂਦਾ ਤੇ ਇੱਕ ਲੜਕੀ ਨੂੰ ਮਾਰ ਦਿੰਦਾ।
ਪਰ ਇੱਕ ਗਲਤੀ ਇੱਥੇ ਮਾਪਿਆਂ ਦੀ ਵੀ ਹੈ, ਆਪਣੇ ਬੱਚਿਆਂ ਨੂੰ ਉਹ ਸਮਝਾਉਂਦੇ ਨਹੀਂ ਹੈ। ਪਹਿਲਾਂ ਤਾਂ ਟਿਊਸ਼ਨ ਭੇਜਣਾ ਦੀ ਇੰਨਾ ਦੀ ਲੋੜ ਨਹੀਂ ਹੈ ਨਾ, ਜਿੰਨਾ ਬੱਚਾ ਤੁਹਾਡਾ ਪੜ੍ਹਦਾ, ਜਿੰਨਾ ਉਹਦਾ ਦਿਮਾਗ ਆ, ਉਹਨੂੰ ਤੁਸੀਂ ਘਰ ਦੇ ਵਿੱਚ ਪੜ੍ਹਾਓ। ਹਾਂ, ਕਿਸੇ ਦੀ ਮਜਬੂਰੀ ਆ, ਉਹ ਜ਼ਰੂਰ ਟਿਊਸ਼ਨ ਭੇਜ ਸਕਦਾ, ਪਰ ਜਿਵੇਂ ਲੜਕੀਆਂ ਵੱਡੀਆਂ ਹੋ ਰਹੀਆਂ, ਅੱਜ ਕੱਲ੍ਹ ਜ਼ਮਾਨਾ ਚੇਂਜ ਹੋ ਰਿਹਾ, ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਆਪਣੀਆਂ ਬੇਟੀਆਂ ਨੂੰ ਸਮਝਾਉਣਾ ਚਾਹੀਦਾ ਕਿ ਕੋਈ ਕਿੱਦਾਂ, ਜੇ ਤੁਹਾਨੂੰ ਇੱਦਾਂ ਕੋਈ ਤੰਗ ਕਰੇ, ਤੁਸੀਂ ਸਾਨੂੰ ਦੱਸਣਾ ਜਾਂ ਕਿਸੇ ਆਪਣੀ ਸਹੇਲੀ ਨੂੰ ਜਾਂ ਆਪਣੇ ਕਿਸੇ ਹੋਰ ਭੈਣ ਭਾਈ ਨੂੰ ਜ਼ਰੂਰ ਦੱਸਣਾ ਕਿ ਮੇਰੇ ਨਾਲ ਇੱਦਾਂ ਬੀਤ ਰਹੀ ਆ। ਹੁਣ ਜੇ ਜਦੋਂ ਉਹ ਜਿਹੜਾ ਟੀਚਰ ਸੀ ਉਹਨੇ ਦੋ ਤਿੰਨ ਵਾਰ ਪਹਿਲਾਂ ਪ੍ਰਪੋਜ਼ ਕੀਤਾ ਸੀ, ਜੇ ਉਹ ਜਿਹੜੀ ਲੜਕੀ ਸੀ ਆਪਣੇ ਘਰ ਦੱਸ ਦਿੰਦੀ ਤਾਂ ਫਿਰ ਉਹ ਉਹਨੂੰ ਸ਼ਾਇਦ ਉੱਥੋਂ ਹਟਾ ਵੀ ਲੈਂਦੇ, ਤਾਂ ਉਸ ਟੀਚਰ 'ਤੇ ਪਹਿਲਾਂ ਹੀ ਕਾਰਵਾਈ ਹੋ ਜਾਂਦੀ। ਪਰ ਜਿਹੜੀਆਂ ਲੜਕੀਆਂ ਨੇ ਆਪਣੀ ਬਦਨਾਮੀ ਤੋਂ, ਆਪਣੇ ਮਾਂ-ਬਾਪ ਦੀ ਬਦਨਾਮੀ ਤੋਂ ਬਹੁਤ ਜ਼ਿਆਦਾ ਡਰਦੀਆਂ ਹੁੰਦੀਆਂ ਵਿਚਾਰੀਆਂ, ਹੈ ਨਾ। ਇਸੇ ਦੇ ਕਰਕੇ ਸ਼ਾਇਦ ਉਸ ਲੜਕੀ ਨੇ ਵੀ ਨਹੀਂ ਦੱਸਿਆ ਆਪਣੇ ਘਰ। ਪਰ ਦੱਸਣਾ ਜ਼ਰੂਰ ਚਾਹੀਦਾ, ਹਰੇਕ ਮਾਪੇ ਨੂੰ ਆਪਣੇ ਧੀ ਨੂੰ ਸਮਝਾਉਣਾ ਚਾਹੀਦਾ ਕਿ ਇੱਦਾਂ ਇੱਦਾਂ ਕਰਕੇ ਜੇ ਤੁਹਾਡੇ ਨਾਲ ਬਾਹਰ ਕੁਛ ਹੁੰਦਾ, ਸਾਰੇ ਬੱਚਿਆਂ ਨੂੰ ਹੀ, ਬੇਟਿਆਂ ਨੂੰ ਵੀ ਸਮਝਾਉਣਾ ਚਾਹੀਦਾ ਕਿ ਜੇ ਤੁਹਾਨੂੰ ਲੱਗਦਾ ਤੁਸੀਂ ਉਹਦੇ ਵਿੱਚ ਕੰਫਰਟੇਬਲ ਨਹੀਂ ਉਸ ਚੀਜ਼ 'ਚ, ਜਾਂ ਫਿਰ ਕੋਈ ਤੁਹਾਡੇ ਨਾਲ ਇੱਦਾਂ ਦੀ ਹਰਕਤ ਕਰਦਾ ਤੁਹਾਨੂੰ ਨਹੀਂ ਪਸੰਦ, ਤਾਂ ਸਾਨੂੰ ਘਰ ਆ ਕੇ ਦੱਸਣਾ। ਬਦਨਾਮੀ ਤੋਂ ਨਹੀਂ ਡਰੀਦਾ ਹੁੰਦਾ, ਬਦਨਾਮੀ ਤਾਂ ਬਾਅਦ 'ਚ ਹੁੰਦੀ ਹੈ ਜੇ ਇੱਦਾਂ ਦੀ ਕੋਈ ਘਟਨਾ ਹੋ ਜਾਵੇ, ਹੈ ਨਾ। ਹੁਣ ਉਹਦੇ ਘਰ ਦੇ ਮਾਂ-ਬਾਪ ਦੇ ਇੱਕ ਤਰ੍ਹਾਂ ਨਾਲ ਇੱਕ ਤਾਂ ਇੱਕ ਲੜਕੀ ਚਲੀ ਗਈ, ਪਰ ਹੁਣ ਇੱਕ ਸਵਾਲ ਵੀ ਉੱਠਦਾ ਹੈ ਨਾ ਵੀ ਲੜਕੀ 'ਤੇ ਧਿਆਨ ਨਹੀਂ ਦਿੱਤਾ ਜਾਂ ਇੱਦਾਂ ਤਾਂ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ, ਹੈ ਨਾ। ਬਦਨਾਮੀ ਤਾਂ ਬਾਅਦ 'ਚ ਹੁੰਦੀ ਹੈ, ਪਰ ਤੁਸੀਂ ਜੇ ਬੱਚੇ ਨੇ ਜਿਹੜੇ ਉਹ ਪਹਿਲਾਂ ਹੀ ਦੱਸ ਦੇਣ, ਹੈ ਨਾ, ਤਾਂ ਇਹੋ ਜਿਹੀਆਂ ਚੀਜ਼ਾਂ ਤੋਂ ਬਚਿਆ ਜਾ ਸਕਦਾ। ਉਹ ਲੜਕੀ ਅੱਜ ਆਪਣੀ ਜ਼ਿੰਦਗੀ ਜਿਉ ਰਹੀ ਹੁੰਦੀ, ਆਪਣਾ ਕਿਸੇ ਜੋਬ 'ਤੇ ਲੱਗੀ ਹੁੰਦੀ, ਸ਼ਾਇਦ ਇੰਜੀਨੀਅਰਿੰਗ ਵਗੈਰਾ ਕਰ ਰਹੀ ਹੁੰਦੀ, ਹੈ ਨਾ, ਜੇ ਉਹ ਆਪਣੇ ਘਰਦਿਆਂ ਨੂੰ ਸਮੇਂ 'ਤੇ ਦੱਸ ਦਿੰਦੀ। ਹੁਣ ਘਰਦਿਆਂ ਨੂੰ ਇੱਦਾਂ ਆਪਾਂ ਜਿਵੇਂ ਕਹਿ ਰਹੇ ਹਾਂ, ਸਮਝਾਉਣਾ ਜ਼ਰੂਰ ਚਾਹੀਦਾ। ਤੇ ਇਹ ਸੀ ਜੀ ਅੱਜ ਦੀ ਵੀਡੀਓ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।